ਕੈਨੇਡਾ ਵਿੱਚੋਂ ਮਹਿੰਗੀਆਂ ਗੱਡੀਆਂ ਚੋਰੀ ਕਰਕੇ ਵਿਦੇਸ਼ ਭੇਜਣ ਵਾਲੇ ਛੇ ਭਾਰਤੀਆਂ ਸਣੇ ਘੱਟੋ-ਘੱਟ ਵੀਹ ਜਣਿਆਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਜੀ ਹਾਂ, ਤਿੰਨ ਸੌ ਛੇ ਗੱਡੀਆਂ ਬਰਾਮਦ ਕਰਦਿਆਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਬਰੈਂਪਟਨ ਦੇ ਚਾਲੀ ਸਾਲਾ ਅਮਨਦੀਪ ਸਿੰਘ, ਬੋਲਟਨ ਦੇ ਤਰਵੰਜਾ ਸਾਲਾ ਸੁਖਵਿੰਦਰ ਕਲੋਇਆ, ਬਰੈਂਪਟਨ ਦੇ ਹੀ ਸਤਵੰਜਾ ਸਾਲਾ ਰਘਬੀਰ ਵਾਲੀਆ, ਮਿਲਟਨ ਦੀ ਪੰਤਾਲੀ ਸਾਲਾ ਸਮੀਨਾ ਕਾਮਰਾਨ, ਬਰੈਂਪਟਨ ਦੇ ਤੇਤੀ ਸਾਲਾ ਸੰਦੀਪ ਕੁਮਾਰ ਅਤੇ ਛੱਬੀ ਸਾਲਾ ਜਿਗਰਦੀਪ ਸਿੰਘ, ਮਿਲਟਨ ਦੇ ਬਵੰਜਾ ਸਾਲਾ ਮੁਹੰਮਦ ਮਿਰਜ਼ਾ, ਔਸ਼ਵਾ ਦੇ ਉਨਤਾਲੀ ਸਾਲਾ ਮੁਹੰਮਦ ਮਲਿਕ ਅਤੇ ਸੁਲਤਾਨ ਅਬੂ ਸ਼ਬਾਬ, ਓਕਵਿਲ ਦੇ ਸੈਂਤੀ ਸਾਲਾ ਜ਼ਿਆ ਕਾਜ਼ੀ, ਨਾਰਥ ਯਾਰਕ ਦੇ ਵੀਹ ਸਾਲਾ ਉਸਮਾਨ ਇਸ਼ਫਾਕ ਅਤੇ ਮਿਸੀਸਾਗਾ ਦੇ ਤੇਈ ਸਾਲਾ ਯਾਇਆ ਖਾਨ ਨੂੰ ਕਾਬੂ ਕਰਦਿਆਂ ਵੱਖ-ਵੱਖ ਦੋਸ਼ ਆਇਦ ਕੀਤੇ ਗਏ ਨੇ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਕਾਰਵਾਈ ਦੌਰਾਨ ਨਾ ਸਿਰਫ ਗੱਡੀ ਚੋਰੀ ਦੀਆਂ ਵਾਰਦਾਤਾਂ ਵੱਲ ਧਿਆਨ ਕੇਂਦਰਿਤ ਕੀਤਾ ਗਿਆ, ਸਗੋਂ ਚੋਰੀਸ਼ੁਦਾ ਮਾਲ ਦੀ ਵਿਦੇਸ਼ੀ ਬਾਜ਼ਾਰਾਂ ਤੱਕ ਢੋਆ ਢੁਆਈ ਕਰਨ ਵਾਲੀਆਂ ਕੰਪਨੀਆਂ ਵੀ ਨਿਸ਼ਾਨੇ ਤੇ ਰਹੀਆਂ। ਪ੍ਰੋਜੈਕਟ ਚਿਕਾੜੀ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪੁਲਿਸ ਨੇ ਦੱਸਿਆ ਕਿ ਆਟੋ ਥੈਫਟ ਰਾਹੀਂ ਅਪਰਾਧਕ ਗਿਰੋਹਾਂ ਨੂੰ ਮੋਟੀਆਂ ਰਕਮਾਂ ਹਾਸਲ ਹੁੰਦੀਆਂ ਨੇ ਅਤੇ ਸਾਡੀਆਂ ਕਮਿਊਨਿਟੀਜ਼ ਵਾਸਤੇ ਖਤਰਾ ਪੈਦਾ ਹੁੰਦਾ ਹੈ, ਜਿਸ ਦੇ ਸਿੱਟੇ ਵਜੋਂ ਨਾ ਸਿਰਫ ਪਰਿਵਾਰ ਪ੍ਰਭਾਵਿਤ ਹੁੰਦੇ ਨੇ, ਸਗੋਂ ਕਾਰੋਬਾਰਾਂ ਉੱਤੇ ਵੀ ਮਾੜਾ ਅਸਰ ਪੈਂਦਾ ਹੈ। ਜਾਂਚਕਰਤਾਵਾਂ ਮੁਤਾਬਕ ਗੱਡੀ ਚੋਰ ਗਿਰੋਹ ਵੱਲੋਂ ਕੌਮਾਂਤਰੀ ਨੈਟਵਰਕ ਕਾਇਮ ਕਰਦਿਆਂ ਵਿਦੇਸ਼ੀ ਧਰਤੀ ਤੇ ਮੌਜੂਦ ਗਿਰੋਹਾਂ ਨਾਲ ਸੰਪਰਕ ਬਣਾਏ ਹੋਏ ਸਨ। ਪ੍ਰੋਜੈਕਟ ਚਿਕਾੜੀ ਦੀ ਸ਼ੁਰੂਆਤ ਅਗਸਤ ਦੋ ਹਜ਼ਾਰ ਤੇਈ ਵਿੱਚ ਕੀਤੀ ਗਈ, ਜਦੋਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਖਾਸ ਦਸਤੇ ਨੇ ਗ੍ਰੇਟਰ ਟੋਰਾਂਟੋ ਏਰੀਆ ਵਿੱਚੋਂ ਚਾਰ ਚੋਰੀਸ਼ੁਦਾ ਗੱਡੀਆਂ ਬਰਾਮਦ ਕੀਤੀਆਂ। ਬਰਾਮਦਗੀ ਦੌਰਾਨ ਕਈ ਅਜਿਹੇ ਸਬੂਤ ਵੀ ਮਿਲੇ, ਜਿਨ੍ਹਾਂ ਰਾਹੀਂ ਚੋਰੀਸ਼ੁਦਾ ਮਾਲ ਕੈਨੇਡਾ ਤੋਂ ਬਾਹਰ ਭੇਜਣ ਵਿੱਚ ਮਦਦ ਕਰਨ ਵਾਲੀਆਂ ਕੰਪਨੀਆਂ ਵੀ ਬੇਨਕਾਬ ਹੋਈਆਂ। ਇਨ੍ਹਾਂ ਕੰਪਨੀਆਂ ਵੱਲੋਂ ਜਾਅਲੀ ਸ਼ਿਪਿੰਗ ਦਸਤਾਵੇਜ਼ਾਂ ਦੇ ਆਧਾਰ ਤੇ ਮੱਧ ਪੂਰਬ ਦੇ ਮੁਲਕਾਂ ਜਾਂ ਪੱਛਮੀ ਅਫਰੀਕਾ ਵੱਲ ਗੱਡੀਆਂ ਭੇਜੀਆਂ ਜਾਂਦੀਆਂ। ਡਿਟੈਕਟਿਵ ਇੰਸਪੈਕਟਰ ਸਕਾਟ ਵੇਡ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੌਂਟਰੀਆਲ ਬੰਦਰਗਾਹ, ਵੈਨਕੂਵਰ ਬੰਦਰਗਾਹ ਅਤੇ ਹੈਲੀਫੈਕਸ ਬੰਦਰਗਾਹ ਤੇ ਸ਼ਿਪਿੰਗ ਕੰਟੇਨਰਾਂ ਦੀ ਪੜਤਾਲ ਕੀਤੀ ਗਈ ਅਤੇ ਕੈਨੇਡਾ ਤੋਂ ਰਵਾਨਾ ਕੀਤੇ ਜਾਣ ਤੋਂ ਪਹਿਲਾਂ ਹੀ ਚੋਰੀਸ਼ੁਦਾ ਗੱਡੀਆਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਤੋਂ ਇਲਾਵਾ ਇੱਕ ਕੌਮਾਂਤਰੀ ਸਹਾਇਕ ਨੇ ਇਸ ਕੰਮ ਵਿੱਚ ਕਾਫੀ ਮਦਦ ਕੀਤੀ। ਪੁਲਿਸ ਨੇ ਅੱਗੇ ਕਿਹਾ ਕਿ ਗੱਡੀ ਚੋਰ ਗਿਰੋਹ ਵੱਲੋਂ ਆਪਣੇ ਕੌਮਾਂਤਰੀ ਸਾਥੀਆਂ ਨਾਲ ਰਲ ਕੇ ਗੱਡੀਆਂ ਨੂੰ ਦੁੱਗਣੀ ਕੀਮਤ ਤੇ ਵੇਚਿਆ ਜਾ ਰਿਹਾ ਸੀ। ਇਸੇ ਦੌਰਾਨ ਓਨਟਾਰੀਓ ਅਤੇ ਕਿਊਬੈਕ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇ ਮਾਰਦਿਆਂ ਤੀਹ ਹਜ਼ਾਰ ਡਾਲਰ ਨਕਦ ਅਤੇ ਜਾਅਲੀ ਲਾਇਸੈਂਸ ਪਲੇਟ ਵਾਲੀ ਗੱਡੀ ਸਣੇ ਦੋ ਹੋਰ ਗੱਡੀਆਂ ਜ਼ਬਤ ਕੀਤੀਆਂ ਗਈਆਂ। ਇੱਕ ਜਣੇ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਦੋ ਹੋਰ ਪੁਲਿਸ ਦੇ ਪੁੱਜਣ ਤੋਂ ਪਹਿਲਾਂ ਹੀ ਫਰਾਰ ਹੋ ਗਏ। ਸ਼ੱਕੀਆਂ ਵਿੱਚ ਫਰੇਟ ਫਾਰਵਰਡਿੰਗ ਬਿਜ਼ਨਸ ਦੇ ਰਜਿਸਟਰਡ ਮਾਲਕ ਅਤੇ ਆਪਰੇਟਰ ਵੀ ਸ਼ਾਮਲ ਨੇ, ਜਦਕਿ ਸਿੱਧੇ ਤੌਰ ਤੇ ਗੱਡੀ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਸ਼ੱਕੀਆਂ ਦੇ ਨਾਂ ਵੀ ਸੂਚੀ ਵਿੱਚ ਦਰਜ ਕੀਤੇ ਗਏ ਨੇ।
Auto theft fuels organized crime networks, threatens community safety, and impacts families, businesses, and neighborhoods across Ontario. Ontario saw a surge in auto theft over recent years, from nearly seventeen thousand stolen vehicles in twenty twenty to more than thirty thousand in twenty twenty-three. Thanks to strategic public safety investments by the Province of Ontario, enabling the establishment of the Provincial Auto Theft and Towing Team, the Major Auto Theft Prosecutional Response Team,
Bureau report, Hamdard T V.